ਜੀ, ਜਿਹੜਾ ਕੁੱਤਾ ਹੈ ਉਸ ਨੂੰ ਬੜਾ ਵਫਾਦਾਰ ਜਾਨਵਰ ਮੰਨਿਆ ਗਿਆ ਹੈ। ਹਰੇਕ ਮਨੁੱਖ ਆਪਣੇ ਘਰ ਦੇ ਵਿੱਚ ਕੁੱਤਾ ਰੱਖਦਾ ਹੈ, ਕਿਉਂਕਿ ਕੁੱਤਾ ਘਰ ਦੀ ਰਾਖੀ ਕਰਦਾ ਹੈ। ਤੇ ਗੁਰਬਾਣੀ ਦੇ ਅੰਦਰ ਵੀ ਸਤਿਗੁਰੂ ਜੀ ਨੇ ਕੁੱਤੇ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ। ਤੇ ਸਤਿਗੁਰੂ ਜੀ ਆਪਣੀ ਬਾਣੀ ਦੇ ਅੰਦਰ ਕੁੱਤੇ ਦੀ ਉਦਾਹਰਨ ਦਿੰਦੇ ਆ, ਸਮਝਾਉਂਦੇ ਨੇ ਕਿ ਜਦੋਂ ਕੁੱਤਾ ਹਲਕ ਜਾਂਦਾ ਹੈ, ਉਹ ਫਿਰ ਕੁੱਤਾ ਆਪਣਿਆਂ ਨੂੰ ਵੀ ਵੱਢਣ ਨੂੰ ਪੈਂਦਾ ਹੈ। ਜਿਸ ਦੇ ਘਰ ਦੇ ਵਿੱਚ ਰਹਿੰਦਾ, ਜਿਸ ਮਾਲਕ ਦੇ ਘਰ ਦੇ ਵਿੱਚ ਰਹਿੰਦਾ ਹੈ, ਜਿਹੜਾ ਮਾਲਕ ਉਸ ਨੂੰ ਰੋਟੀ ਪਾਣੀ ਦਿੰਦਾ ਹੈ, ਫਿਰ ਉਸ ਨੂੰ ਵੀ ਵੱਢਣ ਲੱਗ ਪੈਂਦਾ ਹੈ। ਹਰ ਪਾਸੇ ਦੌੜਦਾ ਹੈ। ਕਾਮ ਦੇ ਨਸ਼ੇ ਦੇ ਵਿੱਚ, ਕ੍ਰੋਧ ਦੇ ਨਸ਼ੇ ਦੇ ਵਿੱਚ, ਲੋਭ ਦੇ ਨਸ਼ੇ ਦੇ ਵਿੱਚ ਜਿਹੜਾ ਹਲਕਾ ਕੁੱਤਾ ਹੈ ਨਾ, ਉਹ ਸਾਰਿਆਂ ਨੂੰ ਵੱਢਣ ਪੈਂਦਾ ਹੈ। ਜੋ ਕੁੱਕਰ ਹਲਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ, ਕਾਮ ਕ੍ਰੋਧ ਮਨ ਵਿਆਪਿਆ ਫਿਰ ਫਿਰ ਜੂਨੀ ਪਾਏ। ਜਿਹੜਾ ਫਿਰ ਐਵੇਂ ਦਾ ਮਨੁੱਖ ਹੈ ਨਾ, ਜਿਹੜਾ ਹਲਕ ਜਾਂਦਾ, ਜਿਹੜੇ ਆਪਣੇ ਮਾਲਕ ਨੂੰ ਵੱਢਣ ਲੱਗ ਪੈਂਦਾ, ਜਿਹੜਾ ਕਾਮ ਦੇ ਕ੍ਰੋਧ ਦੇ ਨਸ਼ੇ ਦੇ ਵਿੱਚ ਫਿਰਦਾ ਹੈ ਨਾ, ਸਤਿਗੁਰੂ ਜੀ ਆਖਦੇ ਨੇ ਫਿਰ ਉਹ ਮਨੁੱਖ ਮੁੜ ਮੁੜ ਕੇ ਜੂਨਾਂ ਦੇ ਵਿੱਚ ਆਉਂਦਾ ਹੈ। ਹੁਣ ਜੇਕਰ ਅਸੀਂ ਇਤਿਹਾਸ ਦੇ ਵਿੱਚ ਨਜ਼ਰ ਮਾਰੀਏ ਤਾਂ ਸਾਨੂੰ ਇਸ ਦੀ ਉਦਾਹਰਨ ਮਿਲ ਜਾਂਦੀ। ਯਾਦ ਰੱਖੋ, ਜਿਹੜਾ ਗੰਗੂ ਬ੍ਰਾਹਮਣ ਹੈ ਨਾ, ਗੰਗੂ ਬ੍ਰਾਹਮਣ ਅਨੰਦਪੁਰ ਸਾਹਿਬ ਵਿਖੇ ਚਾਕਰੀ ਕਰਦਾ ਰਿਹਾ, ਗੁਰੂ ਦੇ ਦਰਬਾਰ ਦੇ ਵਿੱਚ ਨੌਕਰੀ ਕਰਦਾ ਰਿਹਾ। ਪਰ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਗੰਗੂ ਦੇ ਘਰ ਜਾਂਦੇ ਨੇ ਤੇ ਗੰਗੂ ਜਿਹੜੀ ਮੋਹਰਾਂ ਦੀ ਥੈਲੀ ਹੈ, ਮੋਹਰਾਂ ਦੀ ਥੈਲੀ ਨੂੰ ਵੇਖ ਕੇ ਉਹਦੇ ਅੰਦਰ ਹਲਕਾ ਆ ਜਾਂਦਾ ਹੈ, ਉਹਦੇ ਅੰਦਰ ਹਲਕਾ ਆ ਜਾਂਦਾ, ਉਹਨੂੰ ਲਾਲਚ ਹੋ ਜਾਂਦਾ ਹੈ। ਇਸ ਕਰਕੇ ਉਹ ਮਾਤਾ ਗੁਜਰੀ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਲਾਲਾਂ ਨੂੰ ਵਜ਼ੀਰ ਖਾਨ ਦੇ ਕੋਲ ਸ਼ਿਕਾਇਤ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਲੈਂਦਾ ਹੈ। ਇਸ ਕਰਕੇ ਅਸੀਂ ਹਲਕੇ ਕੁੱਤੇ ਨਹੀਂ ਬਣਨਾ, ਅਸੀਂ ਵਫਾਦਾਰ ਬਣੀਏ। ਅੱਜ ਸਾਡੇ ਪੰਜਾਬ ਦੇ ਅੰਦਰ ਜੇਕਰ ਅਸੀਂ ਗੱਲ ਕਰੀਏ, ਜਿਹੜੇ ਪੰਜਾਬ ਦੇ ਲੋਕ ਨੇ, ਆਗੂ ਨੇ, ਉਹ ਮਾਇਆ ਦੇ ਨਸ਼ੇ ਦੇ ਵਿੱਚ, ਲਾਲਚ ਦੇ ਵਿੱਚ ਆਣ ਕੇ ਸਾਡੇ ਪੰਜਾਬ ਨੂੰ ਹੀ ਖਾ ਰਹੇ ਨੇ, ਸਾਡੇ ਪੰਜਾਬ ਦਾ ਹੀ ਨੁਕਸਾਨ ਕਰੀ ਜਾ ਰਹੇ ਨੇ। ਇਸ ਕਰਕੇ ਆਓ ਲੋਭ ਦੇ ਨਸ਼ੇ ਦੇ ਵਿੱਚੋਂ ਬਾਹਰ ਨਿਕਲੀਏ ਤੇ ਜਿਹੜਾ ਸਾਡਾ ਪੰਜਾਬ ਹੈ, ਪੰਜਾਬ ਨੂੰ ਬਚਾਈਏ, ਵਫਾਦਾਰ ਬਣੀਏ। ਜਿਹੜਾ ਕੁੱਤੇ ਦੇ ਅੰਦਰ ਗੁਣ ਹੈ ਨਾ ਵਫਾਦਾਰੀ ਦਾ, ਵਫਾਦਾਰ ਬਣੀਏ ਤੇ ਜਿਹੜਾ ਮਾਲਕ ਹੈ ਮਾਲਕ ਦੀ ਰਾਖੀ ਕਰੀਏ, ਮਾਲਕ ਨੂੰ ਹੀ ਵੱਢਣ ਨਾ ਲੱਗ ਪਈਏ, ਮਾਲਕ ਦੇ ਘਰ ਦਾ ਹੀ ਉਜਾੜਾ ਨਾ ਕਰਨ ਲੱਗ ਪਈਏ।